ਇਸ ਵਕਤ ਅਬੋਹਰ ਦੇ ਗੁਰਦੁਆਰਾ ਸ਼੍ਰੀ ਨਾਨਕਸਰ ਟੋਬਾ ਦੇ ਵਿੱਚ ਮੌਜੂਦ ਹੈਗੇ ਆ। ਇੱਥੇ ਕੁਝ ਪੰਚਾਇਤਾਂ ਪਹੁੰਚੀਆਂ ਨੇ। ਪੰਚਾਇਤਾਂ ਵੱਲੋਂ ਮਤਾ ਪਾਇਆ ਗਿਆ ਹੈ ਕਿ ਹੁਣ ਜਿਹੜੇ ਮਹੰਤ ਜਿਹੜੇ ਵਧਾਈਆਂ ਲੈਣ ਵਾਸਤੇ ਪਿੰਡਾਂ 'ਚ ਪਹੁੰਚਦੇ ਆ, ਉਹਨਾਂ ਨੂੰ ਨਿਰਧਾਰਤ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਇਹ ਨਿਰਧਾਰਤ ਨਹੀਂ ਸੀਗਾ ਤੇ ਮਹੰਤ ਜਿਹੜੇ ਆ ਲੋਕਾਂ ਨੂੰ ਪਰੇਸ਼ਾਨ ਕਰਦੇ ਸੀਗੇ। ਉਸ ਪਰੇਸ਼ਾਨੀ ਦਾ ਹੱਲ ਕੱਢਣ ਵਾਸਤੇ ਪੰਚਾਇਤਾਂ ਇਕੱਠੀਆਂ ਹੋਈਆਂ ਤੇ ਸਾਰੇ ਸਰਪੰਚਾਂ ਨੇ ਮਿਲ ਕੇ ਮਤਾ ਪਾਇਆ ਹੈ ਕਿ ਹੁਣ ਮਹੰਤਾਂ ਨੂੰ ਇੱਕ ਨਿਰਧਾਰਤ ਰਾਸ਼ੀ ਹੀ ਦਿੱਤੀ ਜਾਏਗੀ ਤੇ ਜੇ ਕੋਈ ਵਿਅਕਤੀ ਨਿਰਧਾਰਤ ਰਾਸ਼ੀ ਤੋਂ ਉੱਪਰ ਵੀ ਦੇਗਾ ਤਾਂ ਉਹਨੂੰ ਵੀ ਜੁਰਮਾਨਾ ਲਗਾਇਆ ਜਾਏਗਾ। ਆਪਣੇ ਨਾਲ ਨੇ ਸਰਪੰਚ ਢਾਣੀ ਸ਼ਫੀ ਤੋਂ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਬਚਨ ਸਿੰਘ ਜੀ ਨਾਲ ਤੇ ਜਾਣਦੇ ਹਾਂ ਵੀ ਮਤਾ ਕੀ ਹੈਗਾ ਤੇ ਇਹ ਕਿੰਨੀਆਂ ਕੁ ਪੰਚਾਇਤਾਂ ਨੇ ਇਹ ਲਾਗੂ ਕੀਤਾ ਜੀ। ਦਾ ਮਤਾ ਪਾਇਆ ਗਿਆ ਜੀ।
ਧਰਮਿੰਦਰ ਜੀ, ਪਹਿਲਾਂ ਤੁਹਾਡਾ ਸਵਾਗਤ ਹੈ। ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਅੱਜ ਸਾਰੇ ਢਾਣੀਆਂ ਦੇ ਸਰਪੰਚਾਂ ਕੋਲੇ ਆਏ ਹੋ। ਅਸੀਂ ਮਤਾ ਇਹ ਪਾਇਆ ਜੀ, ਸਾਰੇ ਢਾਣੀਆਂ ਦੇ ਸਰਪੰਚ, ਢਾਣੀ ਸ਼ਫੀ, ਢਾਣੀ ਕਰਨੈਲ ਸਿੰਘ, ਢਾਣੀ ਡੰਡੇਵਾਲੀ, ਢਾਣੀ ਲਟਕਨ, ਢਾਣੀ ਚਿਰਾਗ, ਅਜੀਤ ਨਗਰ, ਸਾਰੇ ਸਰਪੰਚ ਇੱਥੇ ਇਕੱਠੇ ਹੋਏ ਨੇ, ਕਿਉਂਕਿ ਕਈ ਤਰ੍ਹਾਂ ਦੇ ਸਾਡੇ ਕੋਲੇ ਮੁੱਦੇ ਆਉਂਦੇ ਨੇ ਵੀ ਵਿਆਹ ਸ਼ਾਦੀਆਂ ਜਾਂ ਖੁਸ਼ੀ ਦੇ ਮੌਕਿਆਂ ਤੇ ਜਿਹੜੇ ਮਹੰਤ ਨੇ ਇਹ ਆਉਂਦੇ ਨੇ। ਚਲੋ ਉਹ ਵੀ ਸਾਡੇ ਸਮਾਜ ਦੇ ਬੰਦੇ ਹੈਗੇ ਨੇ, ਪਰ ਖੁਸ਼ੀ ਦੇ ਮੌਕੇ ਚਲੋ ਕੁਝ ਦੇਣਾ ਵੀ ਬਣਦਾ ਹੈ। ਤਾਂ ਇਹ ਕਈ ਥਾਂ ਤੇ ਕੀ ਕਰਦੇ, ਕਈ ਲੋਕਾਂ ਨੂੰ ਬੜਾ ਜਲੀਲ ਕਰਦੇ ਆ ਔਰ ਵਿਚਾਰਾ ਕਿਸੇ ਨੇ ਕੋਈ ਕਰਜ਼ਾ ਚੁੱਕ ਕੇ, ਕਿਸੇ ਨੇ ਕੋਈ ਲੋਨ ਲਿਮਟ ਫੜ ਕੇ, ਉਧਾਰ ਫੜ ਕੇ, ਪਤਾ ਨਹੀਂ ਕਿੱਦਾਂ ਕਿੱਦਾਂ ਵਿਆਹ ਕਰਦੇ ਆ। ਤਾਂ ਉਹ ਵੀ ਕੁਝ ਨਾ ਕੁਝ ਦੇਣ ਦੀ ਕੋਸ਼ਿਸ਼ ਕਰਦੇ ਆ, ਪਰ ਇਹ ਇੰਨਾ ਧੱਕਾ ਕਰਦੇ ਆ, 51,000, 21,000, 31,000 ਜਾਂ ਹੱਥੋਂ ਪਾਈ ਤੱਕ ਵੀ ਜਾਣ ਦੀ ਕੋਸ਼ਿਸ਼ ਕਰਦੇ ਆ। ਕਈ ਵਾਰ ਧੱਕੇ ਨਾਲ ਚੀਜ਼ਾਂ ਸਿੱਟ ਲੈਂਦੇ ਆ। ਜੇ ਕੋਈ ਅੱਗੋਂ ਵਿਰੋਧ ਕਰਦਾ ਹੈ ਤਾਂ ਇਹ ਕਹਿੰਦੇ ਵੀ ਅਸੀਂ ਕੱਪੜੇ ਉਤਾਰ ਦਿਆਂਗੇ, ਅਸੀਂ ਜਲੂਸ ਕੱਢ ਦਾਂਗੇ, ਅਸੀਂ ਸ਼ਰਾਪ ਦੇ ਦਾਂਗੇ। ਕਈ ਵਿਚਾਰੇ ਅਨਪੜ੍ਹ ਲੋਕ ਹੈਗੇ ਆ, ਉਹ ਡਰ ਜਾਂਦੇ ਆ ਇਸ ਗੱਲ ਤੋਂ ਵੀ ਸ਼ਰਾਪ ਕਿਉਂ ਲੈਣਾ ਜੀ, ਮਜਬੂਰ ਕਰਦੇ ਆ ਵਿਚਾਰੇ। ਤਾਂ ਇਹਨਾਂ ਚੀਜ਼ਾਂ ਲਈ ਅਸੀਂ ਸਾਰਿਆਂ ਨੇ ਅੱਜ ਮਤਾ ਪਾਸ ਕੀਤਾ ਹੈ ਵੀ ਖੁਸ਼ੀ ਦੇ ਮੌਕੇ ਦੇ ਵਿੱਚ ਚਲੋ ਕੁਛ ਨਾ ਕੁਛ ਦੇਣਾ ਇਹਨਾਂ ਨੂੰ ਬਣਦਾ ਹੈ। ਤਾਂ ਅਸੀਂ 2100 ਰੁਪਏ ਫਿਕਸ ਕੀਤਾ ਹੈ। ਜਿਹੜਾ ਵੀ ਸਾਡੇ ਢਾਣੀਆਂ ਦੇ ਵਿੱਚੋਂ 2100 ਰੁਪਏ ਤੋਂ ਵੱਧ ਦੇਗਾ, ਉਹਨੂੰ ਅਸੀਂ 10,000 ਰੁਪਏ ਜੁਰਮਾਨਾ ਰੱਖਿਆ ਜੀ। ਅਸੀਂ ਉਹਨਾਂ ਨੂੰ 10,000 ਰੁਪਏ ਜੁਰਮਾਨਾ ਹੋਰ ਵਸੂਲਾਂਗੇ ਜਿਹੜਾ ਇਸ ਤੋਂ ਵੱਧ ਪੈਸੇ ਦੇਊਗਾ ਜਾਂ ਇਸ ਨਿਯਮ ਨੂੰ ਜਿਹੜਾ ਤੋੜੇਗਾ।
ਠੀਕ ਹੈ।
ਤਾਂ ਇਹ ਸਾਰੇ ਸਰਪੰਚਾਂ ਨੇ ਜਿਹੜਾ ਮਤਾ ਪਾਸ ਕੀਤਾ ਹੈ ਔਰ ਇਹਦੀ ਤੁਹਾਨੂੰ ਅਸੀਂ ਕਾਪੀ ਵੀ ਦੇ ਰਹੇ ਹਾਂ। ਤਾਂ ਇਹ ਅਸੀਂ ਮਤਾ ਪਾਸ ਕੀਤਾ ਹੈ।
ਠੀਕ ਹੈ।
ਮੈਂ ਅਮਨਦੀਪ ਸਿੰਘ ਢਾਣੀ ਚਿਰਾਗ ਤੋਂ। ਸਾਡੇ ਸਮੂਹ ਢਾਣੀ ਅਬੋਹਰ ਵਨ ਦੀਆਂ ਜਿੰਨੀਆਂ ਪੰਚਾਇਤਾਂ ਨੇ, ਢਾਣੀ ਰੂੜ ਸਿੰਘ, ਢਾਣੀ ਕਮਾਈਆਂ, ਢਾਣੀ ਲਟਕਣ, ਢਾਣੀ ਮਸੀਤ, ਅਜੀਤ ਨਗਰ, ਢਾਣੀ ਚਿਰਾਗ ਤੇ ਸਾਰੀਆਂ ਪੰਚਾਇਤਾਂ ਨੇ ਇਹੀ ਫੈਸਲਾ ਕੀਤਾ ਹੈ ਕਿ ਮਹੰਤ ਖੁਸ਼ੀ ਦੇ ਮੌਕੇ ਜੋ ਧੱਕਾ ਪਰੇਸ਼ਾਨ ਕਰਦੇ ਸਾਡੇ ਭਰਾਵਾਂ ਨੂੰ, ਸਾਡੀ ਤਾਂ ਉਹੀ, ਚਲੋ ਅਸੀਂ ਇਹ ਕਹਿੰਦੇ ਵੀ ਉਹਨਾਂ ਦੇ ਵੀ ਖਰਚੇ ਨੇ ਤੇ ਇਹ ਕਹਿਣਾ ਚਾਹੁੰਦੇ ਸਾਰੇ ਮਹੰਤਾਂ ਨੂੰ ਵੀ ਜੋ ਖੁਸ਼ੀ ਹੋ ਕੇ ਪਰਿਵਾਰ ਦੇ ਰਿਹਾ ਤੁਹਾਨੂੰ 2100 ਰੁਪਇਆ, ਤੇ ਤੁਸੀਂ ਵੀ ਖੁਸ਼ੀ ਖੁਸ਼ੀ ਉਹਨੂੰ ਐਕਸੈਪਟ ਕਰੋ, ਬਜਾਏ ਕਿ ਉਹਨਾਂ ਨੂੰ ਜਲੀਲ ਕਰਨ ਦੇ, ਕੋਈ ਪਰੇਸ਼ਾਨ ਕਰਨ ਦੇ। ਤੇ ਹੋਰ ਵੀ ਕੋਈ ਮੁੱਦਾ, ਕਿਸੇ ਵੀ ਤਰ੍ਹਾਂ ਕਿਸੇ ਭਰਾ ਨੂੰ ਪਰੇਸ਼ਾਨੀ ਆਉਂਦੀ ਹੈ, ਸਾਡੇ ਫੋਨ ਨੰਬਰ ਥੱਲੇ ਲਿਖੇ ਹੈ, ਕਿਸੇ ਭਰਾ ਨਾਲ ਕੰਟੈਕਟ ਕਰੇ, ਅਸੀਂ ਸਾਰੇ ਭਰਾ ਨਾਲ ਖੜੇ ਇੱਕ ਦੂਜੇ ਦੇ।
ਸਰ, ਤੁਹਾਡਾ?
ਮੈਂ ਜੀ ਗੁਰਜਿੰਦਰ ਸਿੰਘ।
ਕਿਹੜਾ ਪਿੰਡ?
ਢਾਣੀ ਅਰੂੜ ਸਿੰਘ।
ਜੀ, ਕੀ ਫੈਸਲਾ ਕੀਤਾ ਗਿਆ ਅੱਜ ਜੀ?
ਅਸੀਂ ਫੈਸਲਾ ਕੀਤਾ ਗਿਆ ਕਿ ਜਿਵੇਂ ਮਹੰਤ ਆਪਣੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਲਈ ਕੋਈ ਵਧਾਈ ਤੇ ਲੈਣ ਆਉਂਦੇ, ਜਿਵੇਂ ਉਹਦੇ ਵਿੱਚ ਕੀ ਆ ਜੀ, ਉਹ ਲੋਕਾਂ ਨੂੰ ਤੰਗ ਵੀ ਕਰਦੇ ਆ, ਜ਼ਿਆਦਾ ਸ਼ਗਨ ਮੰਗਦੇ ਆ, ਕੋਈ 51,000, ਕੋਈ 31,000। ਉਹਦੇ ਨਾਲ ਪਿੰਡ ਵਾਸੀਆਂ ਨੂੰ ਬਹੁਤ ਦਿੱਕਤ ਆਉਂਦੀ ਆ।
ਤੇ ਅਸੀਂ ਸਾਰੇ ਪਿੰਡਾਂ ਦੇ ਢਾਣੀਆਂ ਸਰਪੰਚਾਂ ਰਲ ਕੇ ਇਹ ਫੈਸਲਾ ਕੀਤਾ, ਮਤਾ ਪਾਇਆ ਗਿਆ ਕਿ ਆਪਾਂ ਜੋ ਸ਼ਗਨ ਆ ਉਹਨਾਂ ਦਾ ਉਹ 2100 ਰੁਪਈਆ ਨਿਰਧਾਰਤ ਕੀਤਾ ਗਿਆ। ਉਸ ਤੋਂ ਇਲਾਵਾ ਜੇ ਕਿਸੇ ਨੂੰ ਤੰਗ ਕਰਦੇ ਆ, ਕੋਈ ਦਿੱਕਤ ਆਉਂਦੀ ਆ, ਤਾਂ ਅਸੀਂ ਮਤੇ ਥੱਲੇ ਨੰਬਰ ਲਿਖੇ ਹੋਏ ਸਭ ਦੇ, ਜੇ ਕਿਸੇ ਨੂੰ ਕੋਈ ਵੀ ਦਿੱਕਤ ਆ ਉਹ ਕਿਸੇ ਵੀ ਸਰਪੰਚ ਨੂੰ ਫੋਨ ਕਰ ਸਕਦਾ। ਤਾਂ ਸਾਡੇ ਜੋ ਵੀ ਸਰਪੰਚ ਸਾਹਿਬਾਨ ਆ, ਜੋ ਵੀ ਮੈਂਬਰਾਂ ਦੀ ਡਿਊਟੀ ਲਾਈ ਗਈ ਆ, ਉਹ ਸਾਰੇ ਇਕੱਠੇ ਹੋ ਕੇ ਇੱਥੇ ਤੇ ਉਹਦਾ ਸਾਥ ਦਿੱਤਾ ਜਾਊਗਾ।
ਕੀ ਨਾਮ ਹੈ ਸਰ ਤੁਹਾਡਾ?
ਸੁਖਵਿੰਦਰ ਸਿੰਘ ਜੀ, ਮੈਂ ਬਲਾਕ ਸੰਮਤੀ ਮੈਂਬਰ ਢਾਣੀਆਂ ਤੋਂ, ਕਰਨੈਲ ਸਿੰਘ ਢਾਣੀ ਜ਼ੋਨ ਤੋਂ।
ਠੀਕ ਹੈ।
ਤੇ ਅੱਠਾਂ ਪੰਚਾਇਤਾਂ ਨੂੰ ਰਿਪਰੈਜ਼ੈਂਟ ਕਰਦਾ।
ਠੀਕ ਹੈ ਜੀ।
ਹਾਂਜੀ ਸਰ।
ਕੀ ਮਤਾ ਪਾਇਆ ਗਿਆ ਜੀ?
ਸਰ, ਜੋ ਅੱਜ ਸਾਰੇ ਸਰਪੰਚ, ਸੂਝਵਾਨ ਸਰਪੰਚ ਨੇ ਸਾਰੀਆਂ ਸਾਡੀਆਂ ਪੰਚਾਇਤਾਂ ਦੇ, ਸਭ ਢਾਣੀ ਸਫੀ, ਢਾਣੀ ਡੰਡੇ ਵਾਲੀ, ਢਾਣੀ ਕਰਨੈਲ, ਢਾਣੀ ਲਟਕਣ, ਢਾਣੀ ਰੂੜ ਸਿੰਘ ਕਮਾਈਆਂ, ਚਿਰਾਗ ਢਾਣੀ ਅਜੀਤ ਨਗਰ, ਇਹ ਸਾਰੇ ਇਕੱਠੇ ਹੋਏ ਸੀ।
ਠੀਕ ਹੈ।
ਇਹਨਾਂ ਨੇ ਇੱਕ ਮਤਲਬ ਫੈਸਲਾ ਲਿਆ ਹੈ ਜੀ ਕਿ ਜੋ ਆਪਣੇ ਮਹੰਤ ਜੀ ਆਉਂਦੇ ਨੇ ਆਪਣੇ ਵਿਆਹ ਸ਼ਾਦੀਆਂ ਨਾਲ ਪ੍ਰੋਗਰਾਮਾਂ 'ਤੇ, ਉਹਨਾਂ ਲਈ ਇੱਕ ਫਿਕਸ ਅਮਾਉਂਟ ਰਾਸ਼ੀ ਅੱਜ ਇਹਨਾਂ ਨੇ ਫਿਕਸ ਕੀਤੀ। ਇਹਨਾਂ ਸੱਤਾਂ ਪੰਚਾਇਤਾਂ, ਸੱਤਾਂ ਸਰਪੰਚਾਂ ਨੇ ਸਰਬਸੰਮਤੀ ਨਾਲ ਫੈਸਲਾ ਲਿਆ।